ਤਾਂ ਪਾਕਿਸਤਾਨ ਵੱਲੋਂ ਲਗਾਤਾਰ ਨਾਪਾਕ ਹਰਕਤਾਂ ਕੀਤੀਆਂ ਜਾ ਰਹੀਆਂ ਨੇ। ਤਾਂ ਲਗਾਤਾਰ ਚਾਰ ਦਿਨ ਜਿਹੜੇ ਹੋ ਚੁੱਕੇ ਨੇ, ਤਾਂ ਅੱਜ ਪੰਜਵੇਂ ਦਿਨ ਦੇ ਵਿੱਚ ਵੀ ਜੋ ਕਹਿ ਲਈਏ ਤਾਂ ਲਗਾਤਾਰ ਜੋ ਬਲਾਸਟ, ਜੋ ਕਹਿ ਸਕਦੇ ਹਾਂ ਕਿ ਜਿਹੜੀਆਂ ਮਿਜ਼ਾਈਲਾਂ ਲਗਾਤਾਰ ਦਾਗੀਆਂ ਜਾ ਰਹੀਆਂ ਨੇ ਭਾਰਤ ਦੇ ਉੱਤੇ, ਪਾਕਿਸਤਾਨ ਵੱਲੋਂ ਨਾਪਾਕ ਹਰਕਤ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਜਿੱਥੇ ਕਿ ਆਰਮੀ ਦੇ ਨਾਲ ਪੁਲਿਸ, ਸੀਆਈਐਸਐਫ, ਤਾਂ ਹਰ ਇੱਕ ਤਰ੍ਹਾਂ ਦੀ ਫੋਰਸਿਸ ਇੱਥੇ ਪਹੁੰਚ ਚੁੱਕੀਆਂ ਨੇ। ਤਾਂ ਜਿਹੜੇ ਪਦਾਰਥ ਨੇ ਜਿਹੜੇ ਜੋ ਡਰੋਨ ਨੀਚੇ ਆਇਆ, ਕਿਉਂਕਿ ਸਵੇਰ ਦੇ ਪੰਜ ਵਜੇ ਪੰਜ ਵਜੇ ਦੇ ਕਰੀਬ ਦਾ ਜੋ ਸਮਾਂ ਸੀਗਾ ਜੋ ਇਹ ਡਰੋਨ ਡਿੱਗਾ ਸੀਗਾ, ਤਾਂ ਉਸ ਤੋਂ ਬਾਅਦ ਇਹ ਜਿੰਨੇ ਵੀ ਘਰ ਇਹ ਜੋ ਤੁਹਾਨੂੰ ਦਿਖ ਰਹੇ ਨੇ ਜੋ ਇਹਨਾਂ ਪੈਲੀਆਂ ਦੇ ਵਿੱਚ ਹੈਗੇ ਨੇ, ਤਾਂ ਇੱਥੇ ਇਹਨਾਂ ਲੋਕਾਂ ਵੱਲੋਂ ਜ਼ਰੂਰ ਸਹਿਮ ਦਾ ਮਾਹੌਲ ਪਾਇਆ ਜਾਂਦਾ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਹਾਲਾਤ ਬਣੇ ਹੋਏ ਨੇ ਲਗਾਤਾਰ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜਿੰਨੇ ਵੀ ਤਰ੍ਹਾਂ ਦੇ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਕਿ ਜੋ ਇਸ ਵੇਲੇ ਦੀਆਂ ਤਸਵੀਰਾਂ ਤੁਹਾਡੇ ਨਾਲ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਆ, ਵੇਖ ਸਕਦੇ ਹੋ ਜੋ ਪੁਲਿਸ ਵੱਲੋਂ ਇਹ ਜਿੰਨਾ ਵੀ ਇਹ ਜੋ ਪਦਾਰਥ ਹੈਗੇ ਨੇ, ਮਟੀਰੀਅਲ ਹੈਗਾ ਜੋ ਥੱਲੇ ਆ ਕੇ ਬਲਾਸਟ ਹੁੰਦਾ, ਉਸ ਨੂੰ ਇਕੱਠਾ ਕਰਕੇ ਹੁਣ ਲੈ ਕੇ ਜਾਇਆ ਜਾਣਾ ਹੈ। ਤਾਂ ਇਹ ਦੇਖ ਸਕਦੇ ਹੋ ਅਧਿਕਾਰੀ ਜਿਹੜੇ ਨੇ ਇਸ ਜਗ੍ਹਾ ਦੇ ਉੱਤੇ ਮੌਜੂਦ ਹੈਗੇ ਨੇ। ਤਾਂ
ਲੰਬੀ ਬਣਾ ਕੇ ਸਰਚ ਕਰਨ ਲੱਗੇ।
ਤਾਂ ਹੁਣ ਜਿਹੜੀ ਇੱਥੇ ਸਰਚ ਕੀਤੀ ਜਾਣੀ ਹੈ, ਤਾਂ ਲਗਾਤਾਰ ਇਹ ਜਿਹੜੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਰਾਜਾ ਸੰਸੀ ਹਲਕੇ ਦੇ ਵਿੱਚ ਇਹ ਜਿਸ ਤਰ੍ਹਾਂ ਦੇ ਨਾਲ, ਕਿਉਂਕਿ ਗੁਰੂ ਨਗਰੀ ਦੇ ਵਿੱਚ ਵੱਖ ਵੱਖ ਜਗ੍ਹਾਵਾਂ ਦੇ ਉੱਤੇ ਜੋ ਇਹ ਹਾਲਾਤ ਬਣੇ ਸੀਗੇ, ਕਿਉਂਕਿ ਦੇਰ ਰਾਤ ਜੋ ਬੰਬਾਰੀ ਸ਼ੁਰੂ ਹੋ ਗਈ ਸੀਗੀ, ਡਰੋਨ ਆਣੇ ਸ਼ੁਰੂ ਹੋ ਗਏ ਸੀਗੇ, ਲੇਕਿਨ ਸਾਡਾ ਏਅਰ ਡਿਫੈਂਸ ਸਿਸਟਮ ਜੋ ਜੇ ਕਹਿ ਸਕਦਾ ਕਿ ਐਡੇ ਕੁ ਵਧੀਆ ਤਰੀਕੇ ਦੇ ਨਾਲ ਜਿਨ੍ਹਾਂ ਵੱਲੋਂ ਕੰਮ ਕੀਤਾ ਗਿਆ, ਜਿਸ ਤੋਂ ਬਾਅਦ ਜਿੰਨੇ ਵੀ ਉਧਰੋਂ ਡਰੋਨ ਉੱਡਦੇ ਸੀਗੇ ਜਾਂ ਮਿਜ਼ਾਈਲਾਂ ਉੱਡਦੀਆਂ ਸੀਗੀਆਂ, ਤਾਂ ਸਾਡੇ ਆਰਮੀ ਵੱਲੋਂ, ਸਾਡੇ ਏਅਰ ਡਿਫੈਂਸ ਸਿਸਟਮ ਵੱਲੋਂ ਉਹਨਾਂ ਨੂੰ ਹਵਾ ਦੇ ਵਿੱਚ ਜਿਹੜਾ ਨਸ਼ਟ ਕਰ ਦਿੱਤਾ ਜਾਂਦਾ ਹੈ। ਤਾਂ ਉਸ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਸਵੇਰ ਵੇਲੇ ਜਦੋਂ ਬਲੈਕ ਆਊਟ ਦਾ ਸਮਾਂ ਜਦੋਂ ਖਤਮ ਹੁੰਦਾ, ਤਾਂ ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਬਲਾਸਟ ਹੁੰਦਾ। ਤਾਂ ਸਾਡੇ ਨਾਲ ਇੱਥੇ ਜੋ ਪਿੰਡ ਦੇ ਲੋਕ ਮੌਜੂਦ ਨੇ। ਸਰ, ਕਿੰਨੇ ਕੁ ਵਜੇ ਦਾ ਸਮਾਂ ਸੀਗਾ ਜੋ ਇੱਥੇ?
ਪੰਜ ਵਜੇ ਪੰਜ ਤੋਂ ਤਾਂ ਹੀ ਟਾਈਮ ਪੰਜ ਪੰਜ ਦਾ ਹੈ। ਤੇ ਇਸ ਸਾਈਡ ਤੋਂ ਆਇਆ ਇੱਕ ਵੱਡਾ ਸਾਰਾ ਪਹਿਲਾਂ ਹੀ, ਬਾਅਦ ਦੇ ਵਿੱਚ ਉਹ ਡਰੋਨ ਅਸੀਂ ਉੱਠੇ ਵੈਸੇ ਤੇ ਉਹ ਖੜਾਕ ਜਿਹਾ ਆਇਆ ਚੱਲ ਰਿਹਾ ਸੀ, ਪਰ ਦੀਦਾ ਨਹੀਂ ਸੀ। ਬਾਅਦ ਦੇ ਵਿੱਚੋਂ ਫਿਰ ਉਹ ਐ ਨੂੰ ਆਇਆ ਤੇ ਅਸੀਂ ਇੱਥੇ ਆਣ ਕੇ ਖੜਾਕ ਹੋਇਆ ਤੇ ਅੱਗ ਧੂੰਆਂ ਪਹਿਲਾਂ ਆਇਆ, ਬਾਅਦ ਚ ਅੱਗ ਲੱਗ ਗਈ। ਫਿਰ ਇੱਥੇ ਭੱਠੇ ਪੁੱਠੇ ਵਾਲੇ ਉਹ ਵਿਚਾਰੇ ਭੱਜ ਭੁੱਜ ਗਏ, ਜਾਂਦੇ ਅਸੀਂ ਡਰ ਗਏ, ਫਿਰ ਅਸੀਂ ਵੀ ਆਏ ਹੋਏ ਆ ਤੇ ਉਹਨਾਂ ਜਿਹਨੂੰ ਇਹ ਫਟ ਗਿਆ।
ਇਹ ਜੋ ਫਟਿਆ ਜਾਂ ਜਦੋਂ ਅੱਗ ਲੱਗੀ ਉਸ ਤੋਂ ਬਾਅਦ ਸਾਰਾ ਜਲਿਆ ਸਾਰਾ ਜਿੰਨੀ ਵੀ ਜਗ੍ਹਾ ਹੈਗੀ ਸੀ?
ਹਾਂਜੀ, ਬੜੀ ਜ਼ਬਰ ਨਾਲ ਇੱਥੇ ਕੱਲ ਪਰਸੋਂ ਮੀਂਹ ਪਿਆ, ਉਦਾਂ ਨਹੀਂ ਅੱਗ ਲੱਗਦੀ ਦਿਨੇ ਵੀ, ਇਹ ਇੰਨਾ ਜ਼ਬਰ ਨਹੀਂ ਵੀ ਇਹਨੇ ਅੱਗ ਲਾਤੀ, ਨਾੜ ਬਣਨ ਵਾਲਾ ਇਹ ਸਾਰਾ ਸਾਡਾ। ਹੂੰ
ਤਾਂ ਕਿੰਨੀ ਕੁ ਆਵਾਜ਼ ਜਿਹੜੀ ਇਹਦੀ ਹੈਗੀ ਸੀਗੀ, ਕਿਉਂਕਿ ਜਿਹੜੇ ਲਾਗੇ ਜਿੰਨੇ ਵੀ ਘਰ ਹੈਗੇ ਸਾਰਿਆਂ ਦਾ ਇਹੀ ਕਹਿਣਾ ਕਿ ਕਾਫੀ ਜ਼ਿਆਦਾ ਆਵਾਜ਼,
ਬਹੁਤੀ ਨਹੀਂ ਆਵਾਜ਼ ਨਹੀਂ, ਜ਼ਿਆਦੀ ਨਹੀਂ ਜਿੰਨੀ ਕਈ ਯਾਰ ਬਹੁਤ ਬੰਬ ਦੀ ਆਉਂਦੀ ਆ, ਹਿਸਾਬ ਨਾਲ ਡਿੱਗਦਿਆਂ ਸਾਰਾ ਅੱਗ ਲੱਗ ਗਈ ਬਸ। ਹੂੰ
ਜ਼ਿਆਦਾਤਰ ਅੱਗ ਲੱਗੀ। ਤਾਂ ਹੁਣ ਜਿਹੜੀ ਫੋਰਸਿਸ ਇੱਥੇ ਪਹੁੰਚ ਚੁੱਕੀਆਂ ਨੇ ਤੇ ਜਿੰਨਾ ਵੀ ਮਟੀਰੀਅਲ ਸਾਰਾ ਇਕੱਠਾ ਕੀਤਾ ਜਾ ਰਿਹਾ,
ਹਾਂਜੀ, ਕਰਨ ਦੇ ਆ ਸਪੋਰਟਸ ਉਸ ਵੇਲੇ ਆ ਗਈ ਸਾਰੀ।
ਕਿੰਨਾ ਕੁ ਦਹਿਸ਼ਤ ਦਾ ਮਾਹੌਲ ਇਸ ਵਕਤ ਪਿੰਡ ਦੇ ਵਿੱਚ ਹੈਗਾ, ਘਰਾਂ ਦੇ ਵਿੱਚ?
ਪਿੰਡ 'ਚ ਬਹੁਤ ਜ਼ਿਆਦਾ, ਪਿੰਡ ਨਿਗਾਹ ਜਿਹਾ ਜ਼ਿਆਦਾ, ਜਿੱਦਾਂ ਪਿੰਡ ਹੀ ਫਟ ਗਿਆ ਵਾ, ਦਹਿਸ਼ਤ ਬੜੀ ਪੈ ਗਈ ਆ।
ਕੀ ਨਾਂ ਪਿੰਡ ਦਾ?
ਮਗਲਾਨੀ ਕੋਟ ਆ ਇੱਥੋਂ ਦੀ ਪੈਲੀ।
ਮਗਲਾਨੀ ਕੋਟ। ਤਾਂ ਇਹ ਤੁਸੀਂ ਵੇਖ ਸਕਦੇ ਹੋ, ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਪਿੰਡ ਵਾਲਿਆਂ ਨਾਲ ਵੀ ਗੱਲ ਹੋਈ ਹੈ। ਤਾਂ ਮਿਗਲਾਨੀ ਕੋਟ ਦੀ ਇਹ ਜੋ ਘਟਨਾ ਹੈਗੀ ਆ, ਤਾਂ ਸਵੇਰੇ ਪੰਜ ਵੱਜ ਕੇ ਪੰਜ ਮਿੰਟ ਦੇ ਕਰੀਬ ਜੋ ਇਹ ਬਲਾਸਟ ਹੁੰਦਾ, ਤਾਂ ਜ਼ਰੂਰ ਪਿੰਡ ਵਾਸੀਆਂ ਦੇ ਨਾਲ ਵੀ ਗੱਲ ਕਰ ਰਹੇ ਹਾਂ। ਤਾਂ ਉਹ ਦੇਖ ਸਕਦੇ ਹੋ ਸਰਚ ਜਿਹੜੀ ਚਲਾਈ ਜਾ ਰਹੀ ਆ, ਕਿਉਂਕਿ ਇਹਨਾਂ ਦੇ ਵਿੱਚ ਜਿੱਥੇ ਵੀ ਕੋਈ ਕਿਸੇ ਵੀ ਤਰ੍ਹਾਂ ਦੀ ਇਸ ਦੇ ਜਿਹੜੇ ਮਟੀਰੀਅਲ ਪਾਏ ਜਾਂਦੇ ਆ, ਤਾਂ ਪੁਲਿਸ ਵੱਲੋਂ ਜੋ ਪਿੰਡ ਵਾਸੀਆਂ ਦੇ ਨਾਲ ਰਲ ਕੇ ਇੱਥੇ ਸਰਚ ਕਰਕੇ ਤਾਂ ਸਮਾਨ ਜਿੰਨਾ ਵੀ ਇਸ ਦਾ ਜੋ ਡਰੋਨ ਦਾ ਕੁਝ ਵੀ ਅਗਰ ਮਟੀਰੀਅਲ ਮਿਲਦਾ ਤਾਂ ਉਸ ਨੂੰ ਇਕੱਠਾ ਕੀਤਾ ਜਾ ਰਿਹਾ। ਤਾਂ ਤਾਂ ਇਹ ਤਸਵੀਰਾਂ ਲਗਾਤਾਰ ਸਾਂਝੇ ਕੀਤੇ। ਸਾਡੇ ਨਾਲ ਹੋਰ ਵੀ ਪਿੰਡ ਵਾਸੀ ਮੌਜੂਦ ਹੈਗੇ ਨੇ। ਤਾਂ ਕਿੰਨੇ ਵਜੇ ਦੀ ਘਟਨਾ ਹੈ ਜੀ, ਕਦੋਂ ਤੁਹਾਨੂੰ ਪਤਾ ਲੱਗਾ?
ਇਹ ਪੰਜ ਵੱਜ ਕੇ ਪੰਜ ਮਿੰਟ ਤੇ ਜਦੋਂ ਨਾ ਖੜਾਕ ਜਿਹਾ ਹੋਇਆ ਤੇ ਉਦੋਂ ਇਹ ਡਿੱਗਾ। ਪਹਿਲਾਂ ਪੰਜ ਵਜੇ ਘੁੰਮਦਾ ਰਿਹਾ ਇੱਧਰ ਪਿੰਡ ਵੱਲ, ਅਦਰੀਵਾਲ ਵੱਲ ਵੀ ਇੱਧਰ ਘੁੰਮਦਾ ਰਿਹਾ, ਆਵਾਜ਼ ਆਈ ਆ। ਤੇ ਪੰਜ ਵੱਜ ਕੇ ਪੰਜ ਮਿੰਟ ਤੇ ਖੜਾਕ ਹੋਇਆ, ਪੰਜ ਛੇ ਵਾਰਾਂ ਜਿੱਦਾਂ ਧਮਾਕਾ ਹੋਇਆ ਹੁੰਦਾ ਇਦਾਂ ਹੋਇਆ।
ਰਾਤ ਕਾਫੀ ਜ਼ਿਆਦਾ ਜੋ ਇਸ ਏਰੀਏ 'ਚ ਜਾਂ ਬਾਰਡਰ ਵਾਲੇ ਬੰਨੇ ਜਿੰਨੇ ਵੀ ਏਰੀਆ ਹੈਗੇ ਨੇ, ਕਿਉਂਕਿ ਕਾਫੀ ਜ਼ਿਆਦਾ ਇਹ ਮਾਹੌਲ ਜਿਹੜਾ ਤਣਾਅਪੂਰਕ ਸੀਗਾ, ਕਿਉਂਕਿ ਲਗਾਤਾਰ ਮਿਜ਼ਾਈਲਾਂ ਆ ਰਹੀਆਂ, ਡਰੋਨ ਆ ਰਹੇ ਸੀਗੇ। ਹਾਲਾਂਕਿ ਸਾਡਾ ਏਅਰ ਡਿਫੈਂਸ ਸਿਸਟਮ ਬਹੁਤ ਵਧੀਆ, ਉਹਨਾਂ ਨੇ ਹਵਾ ਦੇ ਵਿੱਚ ਹੀ ਨਸ਼ਟ ਕੀਤੇ ਨੇ। ਤਾਂ ਜਦੋਂ ਇਹ ਆਉਂਦਾ ਤਾਂ ਕਿਤੇ ਨਾ ਕਿਤੇ ਦਹਿਸ਼ਤ ਦਾ ਮਾਹੌਲ ਪਿੰਡ ਦੇ ਵਿੱਚ ਬਣ।
ਦਹਿਸ਼ਤ ਦਾ ਮਾਹੌਲ ਤਾਂ ਫਿਰ ਹੈਗਾ ਹੀ ਆ, ਜਦੋਂ ਮਤਲਬ ਰਾਤ ਦੇ ਟਾਈਮ ਚਲੋ ਸਾਰੀਆਂ ਲਾਈਟਾਂ ਡਰਦੇ ਲੋਕ ਬੰਦ ਕਰ ਦਿੰਦੇ ਆ, ਕੋਈ ਚਲੋ ਲਾਈਟ ਬੰਦ ਵੀ ਹੋ ਜਾਂਦੀ ਆ, ਅੱਠ ਸਾਢੇ ਅੱਠ ਵਜੇ ਬੰਦ ਵੀ ਹੋ ਜਾਂਦੀ ਆ। ਤੇ ਦਹਿਸ਼ਤ ਦਾ ਮਾਹੌਲ ਤਾਂ ਫਿਰ ਹੁੰਦਾ, ਜਿਹੜਾ ਲੜਾਈ ਦਾ ਨਾ ਹੀ ਮਾੜਾ, ਲੜਾਈ ਤਾਂ ਮਾੜੀ ਆ ਨਾ, ਭਾਵੇਂ ਕੋਈ ਵੀ ਲੜਾਈ ਚਾਹੀਦੀ ਵੀ ਨਹੀਂ ਆ। ਅਸੀਂ ਤਾਂ ਕਹਿੰਦੇ ਜਿਹੜੀ ਮਤਲਬ ਦੋਵਾਂ ਮੁਲਕਾਂ ਦੇ ਵਿੱਚ ਸਹਿਮਤੀ ਦੀ ਲੋੜ ਆ। ਹਾਂ,
ਤਾਂ ਇਹ ਜੋ ਅੱਗ ਲੱਗੀ ਹੈ, ਕਿੱਦਾਂ ਲੱਗੀ ਇੱਥੇ? ਇਸੇ ਇਸੇ ਬਲਾਸਟ ਹੋਣ ਦੇ ਨਾਲ ਲੱਗੀ?
ਇਹ ਬਲਾਸਟ ਨਾ ਇਹਦੇ ਨਾਲ ਲੱਗੀ ਆ, ਹੋਰ ਪਹਿਲਾਂ ਤਾਂ ਕੋਈ ਗੱਲਬਾਤ ਨਹੀਂ, ਜਦੋਂ ਇਹ ਡਿੱਗਾ ਉਦੋਂ ਹੀ ਅੱਗ ਲੱਗੀ ਆ। ਹਾਂ, ਪਹਿਲਾਂ ਨਹੀਂ ਕੋਈ ਗੱਲਬਾਤ, ਬਾਅਦ ਦੇ ਵਿੱਚ ਹੀ ਲੱਗੀ ਆ। ਮੁੜ ਕੇ ਚਲੋ ਲਾਗੇ ਪੈ ਕੇ ਲੋਕਾਂ ਨੇ ਬੁਝਾ ਬੁਝੂ ਦਿੱਤੀ ਸਾਰੇ ਰਲ ਮਿਲ ਕੇ।
ਪੰਜ ਵੱਜ ਕੇ ਪੰਜ ਮਿੰਟ ਤੇ ਜਿੱਦਾਂ ਤੁਸੀਂ ਕਿਹਾ ਕਿ ਇਹ ਜੋ ਡਰੋਨ ਇੱਧਰ ਆਇਆ ਸੀਗਾ ਜਾਂ ਬਲਾਸਟ ਹੋਇਆ, ਤਾਂ ਇਸ ਤੋਂ ਪਹਿਲਾਂ ਜਾਂ ਇਸ ਤੋਂ ਬਾਅਦ ਵੀ ਕੋਈ ਡਰੋਨ ਹੋਰ ਵੇਖੇ ਗਏ ਸੀਗੇ?
ਨਹੀਂ, ਪਹਿਲਾਂ ਨਹੀਂ ਵੇਖਿਆ ਕੋਈ ਵੀ, ਮਤਲਬ ਪੰਜ ਵਜੇ ਵੱਜਣ ਚ ਪੰਜ ਵਜੇ ਪੂਰੇ ਪਹਿਲਾਂ ਇੱਧਰ ਵੀ ਘੁੰਮਦਾ ਘੁੰਮਦਾ ਰਿਹਾ ਪਰਾਂ ਉਧਰ।
ਹਨੇਰੇ ਜਦੋਂ ਤਿੰਨ ਚਾਰ ਵੇਖੇ ਜੋਬਨ ਤੂੰ ਦੱਸ।
ਹਾਂ,
ਮੈਂ ਵੇਖੇ ਮਨੇਰੇ ਤਿੰਨ ਚਾਰ, ਮਤਲਬ ਸਾਢੇ ਪੰਜ, ਪੌਣੇ ਪੌਣੇ ਕੁ ਪੰਜ ਦਾ ਟਾਈਮ ਸੀ, ਤੇ ਉਦੋਂ ਆਏ ਆ ਦੋ ਤਿੰਨ, ਉਦੋਂ ਚਲੋ ਉੱਪਰ ਹੀ ਆਵਾਜ਼ ਦੀ ਜਿਹੜੀ ਪੱਖੇ ਜਿਹੇ ਟਾਈਪ 'ਚ ਆਵਾਜ਼ ਆਉਂਦੀ ਉਹ ਆਈ ਆ। ਉਹ ਬਾਅਦ ਵਿੱਚ ਜਦੋਂ ਇੱਥੇ ਆ ਕੇ ਚੱਲਿਆ, ਅਸੀਂ ਕੋਠੇ ਤੋਂ ਜਾ ਕੇ ਵੇਖਿਆ ਵੀ ਅੱਗ ਲੱਗੀ ਆ। ਉਹ ਫਿਰ ਅਸੀਂ ਇੱਥੇ ਵੇਖਿਆ ਵੀ ਇੱਥੇ ਆ ਕੇ ਵੇਖਿਆ ਤੇ ਸਾ- ਕਾਫੀ ਨੁਕਸਾਨ ਆ, ਥੋੜਾ ਜਿਹਾ ਬਾਬਾ ਖਿਲਾਰਾ ਖਲਾਰਾ ਪਿਆ ਵਾ ਅਜੇ। ਚਲੋ ਜੇ ਨਾੜ ਹੀ ਜੇ ਕਣਕ ਹੁੰਦੀ ਤੇ ਫਿਰ ਕਣਕ ਵੀ ਨੁਕਸਾਨ ਜ਼ਿਆਦਾ ਹੋ ਜਾਣਾ ਸੀ। ਲਾਗੇ ਫੈਕਟਰੀ ਆ, ਉੱਥੇ ਪਰਾਲੀ ਬੜੀ, ਉਹਨੂੰ ਵੀ ਅੱਗ ਲੱਗ ਸਕਦੀ ਸੀ। ਤੇ ਇਹ ਬਾਅਦ ਲੱਗ ਆ ਕੇ ਲੋਕਾਂ ਨੇ ਸਾਰਿਆਂ ਵੀਰਾਂ ਭਰਾਵਾਂ ਨੇ ਆ ਕੇ ਦਵਾ ਦਵ ਬੁਝਾਤੀ ਆ।
ਜੀ।
ਹਾਂਜੀ।
ਤਾਂ ਇਹ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਤਾਂ ਹਾਲਾਂਕਿ ਅਧਿਕਾਰੀ ਵੀ ਜਿਹੜੇ ਇੱਥੇ ਮੌਜੂਦ ਹੈਗੇ ਨੇ, ਤਾਂ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ, ਕਿਉਂਕਿ ਇਹ ਜੋ ਨਾੜ ਜਿੱਥੇ ਆਪਾਂ ਮੌਜੂਦ ਹੈਗੇ ਹਾਂ ਇਸ ਪੈਲੀ ਦੇ ਵਿੱਚ, ਤਾਂ ਇਹ ਜੋ ਅੱਗ ਜੋ ਇਸ ਨੂੰ ਲੱਗੀ ਸੀਗੀ, ਕਿਉਂਕਿ ਇਹ ਸੜੀ ਹੋਣ ਕਰਕੇ ਨਾੜ, ਤਾਂ ਇਹ ਜ਼ਰੂਰ ਆਖਿਆ ਜਾ ਰਿਹਾ ਕਿ ਇਸੇ ਡਰੋਨ ਦੇ ਨਾਲ ਜਦੋਂ ਇਹ ਡਰੋਨ ਡਿੱਗਦਾ ਹੈ, ਜਦੋਂ ਬਲਾਸਟ ਹੁੰਦਾ ਹੈ, ਤਾਂ ਉਸ ਤੋਂ ਬਾਅਦ ਇੱਥੇ ਜਿਹੜੀ ਆ ਅੱਗ ਲੱਗਦੀ ਆ, ਇਹ ਸੜਦੀ ਆ ਨਾੜ। ਤਾਂ ਪਹਿਲਾਂ ਜੋ ਹਾਲਾਤ ਸੀਗੇ ਇਸ ਪੈਲੀ ਦੇ ਤਾਂ ਬਾਕੀ ਪੈਲੀ ਵਾਂਗ ਸੀਗੇ, ਤਾਂ ਜਦੋਂ ਇਹ ਚੀਜ਼ ਡਿਸਟਰੋ ਹੋਈ ਤਾਂ ਉਸ ਤੋਂ ਬਾਅਦ ਇਹ ਹਾਲਾਤ ਜੋ ਦੇਖ ਸਕਦੇ ਹੋ ਇਸ ਤਰ੍ਹਾਂ ਦੇ ਬਣ ਗਏ। ਤਾਂ ਇਹ ਲਗਾਤਾਰ ਜਿਹੜੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਪਿੰਡ ਦੇ ਵਿੱਚ ਅ, ਜਿਹੜਾ ਕਾਫੀ ਜ਼ਿਆਦਾ ਅ, ਜੋ ਸਹਿਮ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਇਸ ਤੋਂ ਪਹਿਲਾਂ ਜੇ ਗੱਲ ਕਰ ਲਈਏ ਤਾਂ ਮੱਖਣ ਮੰਡੀ ਦੇ ਵਿੱਚ ਅ, ਜੋ ਅ, ਜੇਠੂਵਾਲ ਦੇ ਨੇੜੇ, ਤਾਂ ਉੱਥੇ ਵੀ ਇਸੇ ਤਰ੍ਹਾਂ ਦੇ ਨਾਲ ਜੋ ਮਿਜ਼ਾਈਲ ਡਿੱਗੀ ਸੀਗੀ, ਤਾਂ ਉਸ ਤੋਂ ਬਾਅਦ ਉਸ ਨੂੰ ਡਿਸਟਰੋਏ ਕੀਤਾ ਗਿਆ ਸੀਗਾ। ਲੇਕਿਨ ਇਸ ਦਾ ਜਿਹੜਾ ਬਲਾਸਟ ਪਹਿਲਾਂ ਹੀ ਹੋਇਆ, ਡਰੋਨ ਸੀਗਾ ਜਿੱਦਾਂ ਪਿੰਡ ਵਾਸੀਆਂ ਵੱਲੋਂ ਕਿਹਾ ਗਿਆ, ਤਾਂ ਉਹਦੇ ਪਾਰਟਸ ਜਿਹੜੇ ਨੇ ਉਹ ਜ਼ਰੂਰ ਪ੍ਰਸ਼ਾਸਨ ਲਗਾਤਾਰ ਇਕੱਠੇ ਕਰ ਰਿਹਾ। ਤਾਂ ਇਹ ਤਸਵੀਰਾਂ ਇਹ ਤੁਸੀਂ ਵੇਖ ਸਕਦੇ ਹੋ, ਲਗਾਤਾਰ ਇਸ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਰਾਜਾਸਾਂਸੀ ਹਲਕੇ ਦੇ ਵਿੱਚ ਇਹ ਜੋ ਵੱਡਾ ਬਲਾਸਟ ਹੁੰਦਾ, ਤਾਂ ਉਸ ਦੀਆਂ ਲਗਾਤਾਰ ਲਾਈਵ ਤਸਵੀਰਾਂ ਜਗਬਾਣੀ ਜੀ ਟੀਵੀ ਦੇ ਉੱਤੇ ਜਿਹੜੀਆਂ ਲਾਈਵ ਤਸਵੀਰਾਂ ਲਗਾਤਾਰ ਸਾਂਝੀਆਂ ਕਰਦੇ ਹਾਂ। ਤਾਂ ਪਿੰਡ ਦੇ ਵਿੱਚ ਜਿਸ ਤਰ੍ਹਾਂ ਦੇ ਮਾਹੌਲ ਬਣੇ ਹੋਏ ਨੇ, ਕਿਉਂਕਿ ਵੱਖ-ਵੱਖ ਜਗ੍ਹਾਵਾਂ ਦੇ ਉੱਤੇ ਲਗਾਤਾਰ ਜੋ ਦੇਰ ਰਾਤ ਅਟੈਕ ਹੁੰਦਾ, ਨਾਪਾਕ ਹਰਕਤ ਜਿਹੜੀ ਪਾਕਿਸਤਾਨ ਵੱਲੋਂ ਕੀਤੀ ਜਾਂਦੀ ਹੈ, ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਇਹ ਜੋ ਟੋਆ ਇਸ ਦੇ ਬਲਾਸਟ ਹੋਣ ਤੋਂ ਬਾਅਦ ਜਦੋਂ ਇਹ ਡਿੱਗਦਾ ਨੀਚੇ, ਤਾਂ ਫਿਰ ਜਦੋਂ ਇਹ ਬਲਾਸਟ ਹੁੰਦਾ ਤਾਂ ਫਿਰ ਇੰਨਾ ਜ਼ਿਆਦਾ ਟੋਇਆ ਜਿਹੜਾ ਇਸ ਜਗ੍ਹਾ ਦੇ ਉੱਤੇ ਪੈਂਦਾ। ਤਾਂ ਜੋ ਪਿੰਡ ਵਾਸੀ ਨੇ ਉਹਨਾਂ ਨਾਲ ਗੱਲ ਕਰਦੇ, ਤਾਂ ਇਹ ਕਦੋਂ ਇਹ ਬਲਾਸਟ ਹੋਣ ਤੋਂ ਬਾਅਦ ਹੀ ਪਿਆ ਜੀ?
ਨਹੀਂ ਜੀ, ਜਦੋਂ ਬਲਾਸਟ ਹੋਇਆ ਉਦੋਂ ਹੀ ਪਿਆ ਹੋਇਆ। ਜਦੋਂ ਬਲਾਸਟ ਹੋਇਆ ਉਦੋਂ ਹੀ ਪਿਆ ਹੋਊਗਾ ਨਾ। ਹਾਂਜੀ।
ਤਾਂ ਇਹ ਬਲਾਸਟ ਦੇ ਨਾਲ ਮਤਲਬ ਇੰਨਾ ਤਗੜਾ ਜਿਹੜਾ ਟੋਇਆ ਜਿਹੜਾ ਹੋਇਆ।
ਹਾਂਜੀ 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 ਤੇ ਅੱਗ ਵੀ ਲੱਗ ਗਈ ਨਾੜ ਨੂੰ।
ਹੂੰ ਤਾਂ ਫਿਰ
ਆਹ ਵੇਖੋ ਤੁਹਾਡੇ ਸਾਹਮਣੇ ਕਿ- ਕਿਤਨਾ ਸੜਿਆ ਸਾਰਾ ਹੀ।
ਹੂੰ ਤਾਂ ਉਸ ਤੋਂ ਬਾਅਦ ਬਚਾਅ ਫਿਰ ਕਿਵੇਂ ਕੀਤਾ ਇੱਥੇ ਜਿਹੜੇ ਪਿੰਡ ਵਾਸੀ ਸਾਰੇ ਇਕੱਠੇ ਹੋ ਗਏ ਸੀਗੇ ਨਾਲ?
ਸਾਰੇ ਜਦੋਂ ਖੜਾਕ ਆਇਆ ਉਦੋਂ ਫਿਰ ਸਾਰੇ ਪਿੰਡ ਵਾਸੀ ਜਿਹੜੇ ਭੱਜ ਉੱਠੇ ਵੇਖਣ ਵਾਸਤੇ।
ਹੂੰ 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 ਤਾਂ ਹੁਣ ਵੀ ਸਹਿਮ ਦਾ ਮਾਹੌਲ ਆ ਪਿੰਡ ਦੇ ਵਿੱਚ?
ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਲੋਕ ਸਹਿਮੇ ਆ।
ਹੂੰ ਹੂੰ
ਰਾਤ ਨੂੰ ਬੱਤੀਆਂ ਬੱਤੀਆਂ ਐ ਬੰਦ ਕਰਕੇ ਸੌਂਦੇ ਆ।
ਹੂੰ ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਜਿਹੜੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਅਧਿਕਾਰੀ ਵੀ ਲਗਾਤਾਰ ਪਹੁੰਚ ਰਹੇ ਨੇ, ਜੋ ਪੰਜਾਬ ਪੁਲਿਸ ਦੇ ਅਧਿਕਾਰੀ ਨੇ, ਸੀ I S F ਹੈ, ਤਾਂ ਹਰ ਇੱਕ ਵੱਲੋਂ ਇੱਥੇ ਆ ਕੇ ਜਿਹੜੀ ਆ ਜਾਂਚ ਕੀਤੀ ਜਾ ਰਹੀ ਆ। ਇੱਥੋਂ ਦੇ ਜਿਹੜੇ ਪਾਰਟਸ ਨੇ, ਜਿਹੜੇ ਇੱਥੇ ਜੋ ਇਹ ਡਰੋਨ ਡਿੱਗਾ ਸੀਗਾ, ਤਾਂ ਉਸ ਨੂੰ ਇਕੱਠਾ ਕੀਤਾ ਜਾ ਰਿਹਾ। ਦੱਸ ਦਈਏ ਕਿ ਇੱਥੇ ਜਿਹੜੀ ਸਮੈਲ ਵੀ ਜਿਹੜੀ ਬਰੂਦ ਦੀ ਜਿਹੜੀ ਹਜੇ ਬਹੁਤ ਜ਼ਿਆਦਾ ਹੈਗੀ ਹੈ। ਤਾਂ ਇਹ ਜੋ ਨਾੜ, ਜੋ ਤੁਸੀਂ ਇਹ ਨਾੜ ਦੇਖ ਰਹੇ ਹੋ, ਕਿਉਂਕਿ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਜਿੱਥੇ ਬਿਲਕੁਲ ਸਹੀ ਆ ਨਾੜ ਉਹਦੀ ਤਸਵੀਰ ਸਾਂਝੀ ਕੀਤੀ ਹੈ। ਉਸ ਤੋਂ ਬਾਅਦ ਇਹ ਜੋ ਜਿੱਥੇ ਇਹ ਨਾੜ ਸੜੀ ਆ, ਇਸ ਦੇ ਡਿੱਗਣ ਨਾਲ, ਬਲਾਸਟ ਹੋਣ ਦੇ ਨਾਲ, ਤਾਂ ਉਹਨਾਂ ਜਿਹੜਾ ਏਰੀਆ ਹੈਗਾ ਉਹ ਵੀ ਇਹ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਕਿ ਦੇਖੋ ਕਿ ਕਿੰਨਾ ਜ਼ਿਆਦਾ ਬਲਾਸਟ ਜਿੱਥੇ ਹੋਇਆ ਉਹ ਜਗ੍ਹਾ ਉਹ ਹੈ ਜਿੱਥੇ ਇੰਨਾ ਜੋ ਕਹਿ ਸਕਦੇ ਹਾਂ ਕਿ ਜ਼ਮੀਨ ਜਿਹੜੀ ਆ ਅੰਦਰ ਧਸੀ ਆ, ਜਿਹਦੇ ਵਿੱਚ ਟੋਇਆ ਪਿਆ। ਤਾਂ ਉਸ ਤੋਂ ਇਲਾਵਾ ਤੁਸੀਂ ਵੇਖ ਸਕਦੇ ਹੋ ਕਿੰਨੀ ਜ਼ਿਆਦਾ ਜਿਹੜੀ ਹੈ ਇਹਨੇ ਘੇਰੇ ਦੇ ਵਿੱਚ ਇਹ ਜਗ੍ਹਾ ਲਿੱਤੀ ਹੈ। ਤਾਂ ਲਗਾਤਾਰ ਜੋ ਤੁਹਾਡੇ ਨਾਲ ਕਵਰੇਜ ਸਾਂਝੀ ਕਰ ਰਹੇ ਹਾਂ, ਲਗਾਤਾਰ ਅਪਡੇਟ ਸਾਂਝੀ ਕਰ ਰਹੇ ਹਾਂ। ਤਾਂ ਇਹ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜੋ ਪਿੰਡ ਵਾਸੀਆਂ ਦੇ ਵਿੱਚ ਜਿਹੜਾ ਸਹਿਮ ਦਾ ਮਾਹੌਲ, ਮਨਾਂ ਦੇ ਵਿੱਚ ਸਹਿਮ ਦਾ ਮਾਹੌਲ ਲਗਾਤਾਰ ਬਣਿਆ ਹੋਇਆ। ਤਾਂ ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਜਗਬਾਣੀ ਟੀਵੀ ਦੇ ਨਾਲ, ਤੁਹਾਡੇ ਨਾਲ ਜਿਹੜੀ ਕੱਲੀ ਕੱਲੀ ਅਪਡੇਟ ਉਹ ਜ਼ਰੂਰ ਸਾਂਝੀ ਕਰਦੇ ਰਵਾਂਗੇ। ਤਾਂ ਅੱਜ ਰਾਜਾ ਸੰਸੀ ਹਲਕੇ ਦੇ ਵਿੱਚ ਇਹ ਜੋ ਘਟਨਾ ਘਟੀ ਹੈ, ਜਿਹੜਾ ਡਰੋਨ ਪਾਕਿਸਤਾਨ ਵੱਲੋਂ ਨਾਪਾਕ ਹਰਕਤ ਜਿਹੜੀ ਕੀਤੀ ਗਈ ਹੈ, ਹਾਲਾਂਕਿ ਸਾਡੀ ਆਰਮੀ ਵੱਲੋਂ ਲਗਾਤਾਰ ਉਹ ਜੋ ਡਿਫੈਂਸ ਦੀ ਗੱਲ ਕਰੀਏ ਆਪਾਂ ਤਾਂ ਵਧੀਆ ਤਰੀਕੇ ਦੇ ਨਾਲ ਜੋ ਉਹਨਾਂ ਦੇ ਮਨਸੂਬੇ ਨੂੰ ਕਿਸੇ ਵੀ ਤਰ੍ਹਾਂ ਨਾਲ ਜੋ ਸਹੀ ਤਰੀਕੇ ਦੇ ਨਾਲ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ, ਉਹਨਾਂ ਦੇ ਜਿੰਨੇ ਵੀ ਮਨਸੂਬੇ ਆ ਸਭ ਨੂੰ ਫੇਲ ਕੀਤਾ ਜਾ ਰਿਹਾ। ਤਾਂ ਉਸ ਤੋਂ ਬਾਅਦ ਵੀ ਅਗਰ ਜੇ ਕਹਿ ਲਈਏ ਕਿ ਇਸ ਜਗ੍ਹਾ ਦੇ ਉੱਤੇ ਇਹ ਜੋ ਡਿੱਗੀ ਆ, ਡਰੋਨ ਡਿੱਗਾ, ਤਾਂ ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਜਿਹੜਾ ਬਹੁਤ ਜ਼ਿਆਦਾ ਇਸ ਏਰੀਆ ਦੇ ਵਿੱਚ ਬਣਿਆ ਹੋਇਆ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।